ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਪਹਿਲਾਂ ਆਪ ਰੋਕਦੇ ਪਾਣੀ, ਫਿਰ ਕਿਉਂ ਛੱਡ ਦਿੰਦੇ ਬਾਅਦ 'ਚ? ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਮਾਲ ਡੰਗਰ ਖੇਤ ਝੋਨਾ, ਮਾਲ ਡੰਗਰ ਖੇਤ ਝੋਨਾ, ਕਿਉਂ ਹੜ੍ਹਦੇ ਨੇ ਪੰਜਾਬ 'ਚ? ਇੱਕ ਵਾਰ ਫਿਰਿਆ ਪਾਣੀ, ਕੁਛ ਛੱਡਦਾ ਏ ਨਾ ਬਾਅਦ 'ਚ। ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਬਸ ਵੋਟਾਂ ਲੈਣ ਲਈ ਪਾਰਟੀਆਂ, ਬਸ ਵੋਟਾਂ ਲੈਣ ਲਈ ਪਾਰਟੀਆਂ ਆਉਂਦੀਆਂ ਨੇ ਪੰਜਾਬ 'ਚ। ਇੱਕ ਵਾਰ ਬਣ ਜਾਏ ਸਰਕਾਰ, ਕੋਈ ਪੁੱਛਣ ਨਾ ਆਵੇ ਬਾਅਦ 'ਚ। ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਜਦੋਂ ਦੇਸ਼ ਦੇ ਕਿਸੇ ਪਾਸੇ ਲੋੜ ਪਈ, ਜਦੋਂ ਦੇਸ਼ ਦੇ ਕਿਸੇ ਪਾਸੇ ਲੋੜ ਪਈ, ਪੰਜਾਬੀ ਪਹੁੰਚ ਜਾਂਦੇ ਤਮਿਲ ਮਦਰਾਸ 'ਚ। ਫਿਰ ਕਿਉਂ ਨਾ ਅੱਜ ਦੇਸ਼ ਆਇਆ ਸਾਡੀ ਬਾਂਹ ਫੜਨ ਪੰਜਾਬ 'ਚ? ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਭੁੱਖ ਪਿਆਸ ਨਾਲ ਕਈ, ਭੁੱਖ ਪਿਆਸ ਨਾਲ ਕਈ ਅੱਜ ਮਰਦੇ ਪਏ ਨੇ ਪੰਜਾਬ 'ਚ। ਜਿਸਨੇ ਖੜ੍ਹਨਾ ਖੜ੍ਹ ਜਾਓ, ਕੀ ਫਾਇਦਾ ਏ ਬਾਅਦ 'ਚ। ਹਰ ਸਾਲ ਹੜ੍ਹ ਆਉਂਦੇ ਨੇ ਪੰਜਾਬ 'ਚ, ਹਰ ਸਾਲ ਹੜ੍ਹ ਆਉਂਦੇ ਨੇ ਪੰਜਾਬ 'ਚ। ਕੋਈ ਨਾ, ਅੱਜ ਤੱਕ ਬੜਾ ਕੁਛ ਵੇਖਿਆ, ਕੋਈ ਨਾ, ਅੱਜ ਤੱਕ ਬੜਾ ਕੁਛ ਵੇਖਿਆ, ਆਹ ਵੀ ਵੇਖਿਆ ਜਾਏਗਾ ਪੰਜਾਬ 'ਚ। ਚੜ੍ਹਦੀ ਕਲਾ 'ਚ ਰਹਿਣਾ ਜਾਣਦੇ ਪੰਜਾਬੀ, ਬਾਬਾ ਨਾਲ ਖੜ੍ਹਾ ਏ ਹਰ ਹਾਲਾਤ 'ਚ। ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ? ਹਰ ਸਾਲ ਕਿਉਂ ਹੜ੍ਹ ਆਉਂਦੇ ਨੇ ਪੰਜਾਬ 'ਚ?